ਨਿਗਮ ਦੀ ਟੀਮ ਹਰ ਗੋਬਿੰਦਨਗਰ ਚੁਪਾਟੀ ਦੇ ਸੈਂਟਰ ਵਿੱਚ ਇੱਕ ਵਿਅਕਤੀ ਵੱਲੋਂ ਪੱਕਾ ਖੋਖਾ ਲਗਾ ਕੇ ਕੀਤੇ ਨਜਾਇਜ਼ ਕਬਜ਼ੇ ਨੂੰ ਛਡਵਾਉਣ ਲਈ ਪਹੁੰਚੀ ਤਾਂ ਉਕਤ ਕਬਜ਼ਾਦਾਰੀ ਵੱਲੋਂ ਨਿਗਮ ਦੀ ਟੀਮ ਨਾਲ ਜ਼ਬਰਦਸਤ ਬਹਿਸ-ਬਾਜੀ ਸ਼ੁਰੂ ਕਰ ਦਿੱਤੀ ਪਰ ਨਿਗਮ ਦੀ ਟੀਮ ਨੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਕਬਜ਼ਾ ਕੀਤਾ ਖੋਖਾ ਚੁਕਵਾ ਦਿੱਤਾ ਹੁਣ ਦੇਖਣਾ ਇਹ ਹੈ ਕਿ ਸ਼ਹਿਰ ਦੇ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਅੱਗੇ ਕਈ-ਕਈ ਫੁੱਟ ਕਬਜ਼ੇ ਕੀਤੇ ਹੋਏ ਹਨ ਜਿਨ੍ਹਾਂ ਵਿੱਚ ਸਿਨੇਮਾ ਰੋਡ ਤੇ ਸਰਾਏ ਰੋਡ ਪਰ ਮੁੱਖ ਹਨ ਨੋ ਚੁੱਕ ਬੋਲਲੀ ਨਗਰ ਕਮਿਸ਼ਨਰ ਕਦੋਂ ਤੱਕ ਪੈਲ ਕਾ ਆਦਮੀ ਕਰਨਗੇ ਪੀਟੂ ਫਲੈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਦੀ ਇੰਗਰਾਦੀ ਰਿਪੋਰਟ ਕੀ ਮਾਮਲਾ ਭਜੀ ਇਹ ਸਾਡੇ ਨਗਰ ਨਿਗਮ ਦੇ ਵਿੱਚ ਦੇ ਕਿਹੜੇ ਕੱਲਾ ਗੁੰਡਾ ਕਰਦੀ ਮੇਰੇ ਤੇ ਹੈ ਮੈਂ ਹੈਂਡੀਕੈਪ ਬੰਦਾ ਸਾਰੇ ਪਾਸੇ ਇੰਨੀ ਐ ਸਾਰੀਆਂ ਰੇੜੀਆਂ ਲੱਗੀਆਂ ਪਈਆਂ ਹੋਰ ਕਿਸੇ ਪਾਸੇ ਕੋਈ ਕਾਰਵਾਈ ਨਹੀਂ ਸਿਰਫ ਮੇਰੇ ਤੇ ਕਾਰਵਾਈ ਕੀਤੀ ਜਾਂਦੀ ਹੈ ਨਗਰ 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 ਨਿਗਮ ਸੇ ਪਹਿਲੇ ਪਿਆ ਕਿਉਂ ਨੰਬਰ 5 ਦਾ ਲੱਗਿਆ ਜੀ 2005 ਦਾ ਲੱਗੇਗਾ ਸਾਰੇ ਪਾਸੇ ਦੇਖ ਲੋ ਕਿੰਨੀਆਂ ਲੱਗੀਆਂ ਕੀ ਕੰਮ ਨੇ ਡੇਟੇ ਬੜੇ ਕਬਜ਼ੇ ਸਾਰੇ ਪਾਸੇ ਕਬਜ਼ੇ ਆਗੇ ਜੋ ਕਿਸੇ ਨੂੰ ਨਹੀਂ ਦੇਖਦਾ ਸਿਰਫ ਮੇਰਾ ਦਿਖਦਾ ਪਿਆਗਾ ਬ్రਦਰ ਕੰਮ ਕੀ ਕਰਦੇ ਇੱਥੇ ਮੈਂ ਕੋ ਬਾਨੇ ਦਾ ਕੰਮ ਕਰਦਾ ਹਾਂ ਕੋਣੇ ਦਾ ਕੰਮ ਕਰਦਾ ਅੱਛਾ 2005 ਤੋਂ ਬੈਠਾ ਹੋ ਹਾਂਜੀ 2005 ਦੇ ਬੈਠੀ ਹਾਂ ਤੇ ਉਸ ਤੋਂ ਬਾਅਦ ਕਿਸ ਨੇ ਕੋਈ ਛਾਨ ਕੇ ਤੁਹਾਨੂੰ ਗੱਲ ਕਿਸੇ ਨੇ ਪਰੇਸ਼ਾਨੀ ਨਹੀਂ ਕੀਤਾ ਕੋਈ ਕਿਸੇ ਨੇ ਹੁਣ ਪਤਾ ਨਹੀਂ ਕੀ ਚੱਕਰ ਜਿਹੜਾ ਮੇਰੇ ਤੋਂ ਗੁੰਡਾਗਰਦੀ ਇਕੱਲੇ ਤੇ ਕੀਤੀ ਜਾਂਦੀ ਹੈ ਉਹ ਸਾਰੇ ਕਬਜ਼ੇ ਇਨੇ ਕੇ ਸਾਰੇ ਚੱਕੇ ਜਾਣ ਮੈਂ ਆਪੇ ਚੱਕ ਲੂੰਗਾ ਇਹਦੇ ਕੋਈ ਫੀਸ ਵਗੈਰਾ ਭਰਦੇ ਸੀ ਤੁਸੀਂ ਸਾਰੀ ਕਮੇਟੀ ਦੀ ਫੀਸ ਭਾਦੇ ਜੀ ਕਿੰਨੇ ਚਿਰ ਤੋਂ ਹੋਰ 파ਰਟੀ ਸਾਰੇ ਬੱਚੇ ਚੱਕਾ ਦੋ ਅਸੀਂ ਚੱਕ ਲੈ ਸਰ ਇਹ ਇੱਕ ਇੱਥੇ ਰੇੜੀ ਲੱਗਦੀ ਸੀ ਗੁਬਾਰਿਆਂ ਦੀ ਉਹਨਾਂ ਨੇ ਪੱਕਾ ਕੋਖਾ ਲਾ ਲਿਆ ਸੀਗਾ ਇੱਥੇ ਇਹ ਕੰਪਲੇਂਟ ਆਨਲਾਈਨ ਸੀਐਮ ਪੋਰਟਲ ਤੇ ਜਨ ਜੀਤੀ ਹੋਈ ਸੀ ਕਿ ਬਾਰ ਬਾਰ ਕੰਪਲੇਂਟ ਹੋ ਰਹੀ ਸੀ ਜੀ ਕੋਖੇ ਦੀ ਇੱਕ ਇੱਥੇ ਨਵੀਂ ਰੇੜੀ ਲੱਗੀ ਸੀ ਉਹ ਦੀ ਕੰਪਲੀਟ ਹੋ ਰਹੀ ਸੀ ਉਹ ਹਟਾਉਣ ਵਾਸਤੇ ਅਸੀਂ ਆਏ ਸੀ ਅੱਛਾ ਚੱਕ ਲੈ ਉਹਨਾਂ ਦੀ ਹਾਂ ਜੀ ਉਹ ਹਟਵਾ ਦਿੱਤਾ ਜੀ ਤੇ ਜਿਹੜੇ ਬਾਕੀ ਵਿੱਚ ਹੋਰ ਗੱਬੇ ਵੀ ਹੈਗੀਆਂ ਥੋੜੀਆਂ ਜਿਹੜੀਆਂ ਮੈਂ ਇੱਕ ਆਹ ਸਾਹਮਣੇ ਸ਼ੈੱਡ ਹੈ ਜੀ ਲਗਾ ਹੋਇਆ ਉਹਨਾਂ ਨੂੰ ਕਹਿ ਦਿੱਤਾ ਵੀ ਇਹਨੂੰ ਹਟਾ ਲਓ ਉਹਨਾਂ ਨੂੰ ਟਾਈਮ ਦੇ ਦਿੱਤਾ ਥੱਪੇ ਦਾ ਇਹਨੂੰ ਹਟਾ ਕੇ ਸਾਈਡ ਤੇ ਕਿਸੇ ਲਗਾ ਦਿਓ ਸੈਂਟਰ 'ਚ ਨਾ ਲਗਾਓ ਕਿਉਂਕਿ ਇੱਥੇ ਗੱਡੀਆਂ ਦੀ ਸੈਂਟਰ ਦੇ ਵਿੱਚ ਜਿਹੜੀ ਹੈ ਗੱਡੀਆਂ ਦੀ ਪਾਰਕਿੰਗ ਛੱਡੀ ਗਈ ਸੀ ਨਾ ਕਿ ਇੱਥੇ ਰੇੜੀ ਲਗਾਉਣ ਵਾਸਤੇ ਕਿ ਇਹ ਚੁਪਾਟੀ ਹੈ ਚੁਪਾਟੀ ਦੇ ਵਿੱਚ ਇਹ ਹੁੰਦਾ ਵੀ ਸਾਈਡਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਲਓ ਸੈਂਟਰ 'ਚ ਜਿਹੜੀ ਪਬਲਿਕ ਹੁੰਦੀ ਆ ਉਹ ਆਪਣੀਆਂ ਗੱਡੀਆਂ ਸਕੂਟਰ ਮੋਟਰਸਾਈਕਲ ਖੜਾ ਕਰਕੇ ਤੁਹਾਡੇ ਕੋਲ ਆਉਣ ਦਾ ਤੇ ਤੁਹਾਡੇ ਉਹਨਾਂ ਨੂੰ ਵੀ ਕਨਵੀਨੀਅੰਟ ਰੋਅ ਵੇ ਤੁਹਾਨੂੰ ਵੀ ਕਨਵੀਨੀਅੰਟ ਰੋਅ ਜਿਸ ਤਰ੍ਹਾਂ ਆਮ ਲੋਕਾਂ ਵੱਲੋਂ ਸੜਕਾਂ ਤੇ ਬਾਜੀ ਇਹ ਤਾਂ ਦੇਖੋ ਇੱਕ ਮਾਨਸਿਕਤਾ ਹੀ ਬਣ ਚੁੱਕੀ ਹੈ ਲੋਕਾਂ ਦੀ ਤੁਸੀਂ ਮੇਰੇ ਨਾਲ ਚੱਲੋ ਮੈਂ ਹੁਣ ਕਾਰਵਾਈ ਕਰਾਂਗਾ ਜੇ ਦਿਨ 15 ਮਿੰਟਸ ਮੇਰੇ ਉੱਥੋਂ ਨਿਕਲਣ ਦੀ ਵੀਰ ਆ ਫਿਰ ਉਸੇ ਤਰ੍ਹਾਂ ਕਾਰ ਉਹਥੇ ਕਬਜ਼ੇ ਹੋ ਜਾਣੇ ਇੱਕ ਰੇੜੀ ਤੁਸੀਂ ਕਬਜ਼ੇ ਚ ਲਈਏ ਲੈ ਕੇ ਗਿਆ ਕਾਲੀਆਂ ਨਾਲੇ ਉਹ ਕਿਨਾਂ ਦੀ ਉਹ ਕਲੀਅਰ ਹੋਇਆ ਕੁਝ ਉਹ ਹਾਲੇ ਨਹੀਂ ਪਤਾ ਜੀ ਜਿਵੇਂ ਹੋਏਗੀ ਪ੍ਰਧਾਨ ਜੀ ਨੂੰ ਕਹਤਾ ਹੈ ਇੱਥੇ ਦੇ ਉਹ ਉੱਥੇ ਭੇਜ ਦੇਣਗੇ ਤੇ ਜੇ ਇਹ ਜੇ ਦੁਆਰਾ ਫੇਰੇ ਕਬਜ਼ੇ ਕਰਦੇ ਤਾਂ ਫਿਰ ਕੀ ਕਰ ਲਈਏ ਇਹ ਤਾਂ ਫਿਰ ਜ਼ਬਤੀ ਕਰਾਂਗੇ ਜੀ ਫਿਰ ਤਾਂ ਉਸ ਤੋਂ ਬਾਅਦ ਜੋ ਸਾਨੂੰ ਪੂਰਾ ਆਰਡਰ ਆ ਉਹ ਤੁਹਾਡੇ ਵਾਲੇ ਹੁਣ ਰੂਟੀਨ ਚੈਕਿੰਗ ਹੋਏਗੀ ਤਾਂ ਕਿ ਬ੍ਰਦਰ ਮੈਂ ਤਾਂ ਦੇਖੋ ਮੈਨੂੰ ਤਾਂ ਟੈਂਪਰੇਰੀ ਭੇਜਿਆ ਗਿਆ ਠੀਕ ਹੈ ਮੈਂ ਤੈਬਯਾਰੀ ਇਨਸਪੈਕਟਰ ਨਹੀਂ ਹੈਗਾ ਮੈਂ ਸੈਨੀਟਰੀ ਇਨਸਪੈਕਟਰ ਹਾਂ ਮੈਨੂੰ ਤਾਂ ਮੇਰੇ ਕਮਿਸ਼ਨਰ ਮੈਂਬਰ ਵੱਲੋਂ ਆਰਡਰ ਕੀਤਾ ਗਿਆ ਕਿ ਤੁਸੀਂ ਨਾਲ ਜਾਣਾ ਹੈ ਕਾਰਵਾਈ ਕਰਕੇ ਆਣੀ ਹੈ ਤੇ ਮੈਂ ਕਰ ਦਵਾਂ ਕੀ ਨਾਮ ਤੁਹਾਡਾ ਸੁਣਾ ਮੇਰਾ ਨਾਮ ਹਿਤੇਸ਼ ਕੁਮਾਰ ਹੈ ਤੇ ਨਾਲ ਤੁਹਾਡਾ ਇਨਸਪੈਕਟਰ ਸਾਹਿਬ ਕੌਣ ਸੀ ਉਹ ਤਰਨਪਾਲ ਹੈ ਜੀ ਬਿਲਡਿੰਗ ਇਨਸਪੈਕਟਰ ਹੈ